ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਸ਼੍ਰੀ ਹਰਗਵੰਦਪੁਰ ਦੇ ਨੇੜੇ ਦੋ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀ ਜ਼ਮੀਨ ਹਥਿਆਉਣ ਦੀ ਕੋਸ਼ਿਸ਼ ਹੋਈ ਹੈ। aur mai samjhta hai ki poore desh de kisanan layi ek bahut mand paaki khabar hai. kyunki ਨਾ ਕਿਸਾਨਾਂ ਤੋਂ ਕੇਵਲ 36 ਲੱਖ ਰੁਪਇਆ ਦੇ ਕੇ ਜ਼ਮੀਨ ਧੱਕੇ ਨਾਲ ਖੋਈ ਜਾ ਰਹੀ ਹੈ ਜਦੋਂ ਕਿ ਅੱਜ ਪੂਰੇ ਦੇਸ਼ ਦੇ ਅੰਦਰ ਕਿਤੇ ਵੀ ਜ਼ਮੀਨ ਦਾ ਮਾਰਕੀਟ ਰੇਟ 40 ਲੱਖ ਤੋਂ ਘਟ ਮੇਰਾ ਖਿਆਲ ਨਹੀਂ ਹੋਣਾ ਤੇ ਉਹਦੇ ਤੇ ਫੇਰ ਸਰਕਾਰ ਨੇ ਜੋ 2013 ਦਾ ਐਕਟ ਹੈ ਲੈਂਡ ਐਕ acquisition ਐਕਟ ਉਹਦੇ ਤਹਿਤ 4 ਗੁਣਾ ਪੇਮੈਂਟ ਅਦਾ ਕਰਨੀ ਹੁੰਦੀ ਹੈ ਕਿਸਾਨਾਂ ਨੂੰ ਔਰ ਇਹ ਜਿਹੜੀ ਆ ਜੋ ਥੋਨੇ ਲੋਕਾਂ ਦੇ ਨਾਲ ਬੇਇਨਸਾਫੀ ਹੋਈ ਹੈ ਇਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੋਵਾਂ ਲਈ ਅਤੀ ਸ਼ਰਮ ਦੀ ਗੱਲ ਹੈ ਔਰ ਨੰਦਰ ਯੋਗ ਹੈ ਜਥੇਬੰਦੀ ਔਰ ਪੂਰੇ ਦਾ ਪੂਰਾ ਫੋਰਮ ਇਸਕਿਮ ਨਾਨ ਪੋਲਿਟিক্যাল ਸਾਡੀ ਦੋਨੋਂ ਸਰਕਾਰਾਂ ਦੀ ਕੇਂਦਰ ਤੇ ਭਵੰਤਮਾਨ ਸਰਕਾਰ ਦੀ ਉਰਜੋਰ ਸ਼ਬਦਾਂ ਦੇ ਵਿੱਚ ਨਖੇਦੀ ਕਰਦੀ ਹੈ ਤੇ ਜੋ ਗੱਲ ਉੱਥੋਂ ਸੁਣਨ ਨੂੰ ਮਿਲੀ ਹੈ ਕਿ ਉੱਥੋਂ ਦਾ ਕੋਈ ਅਧਿਕਾਰੀ ਡਿਪਟੀ ਕਿਸਾਨਾਂ ਨੂੰ ਮਾਵਾ ਪੈਣਾ ਦੀਆਂ ਗਾਲਾਂ ਕੱਢ ਰਿਹਾ ਸੀ ਉਹ ਅਤੀ ਸ਼ਰਮ ਵਾਲੀ ਗੱਲ ਹੈ ਕਿ ਸਰਕਾਰ ਨੂੰ ਤੁਰੰਤ ਉਸ ਅਧਿਕਾਰੀ ਵੱਲੋਂ ਕੀਤੀ ਗਈ ਇਸ ਕਾਨੂੰਨੀ ਹਰਕਤ ਪ੍ਰਤੀ ਨੋਟਿਸ ਲੈਣਾ ਚਾਹੀਦਾ ਹੈ। ਔਰ ਇਹ ਤੁਰੰਤ ਇਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਨੀਆਂ ਬੰਦ ਕਰੇ ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਭਵੰਤ ਮਾਨ ਜੀ ਵੈਸੇ ਤੇ ਕਹਿੰਦੇ ਨੇ ਕਿ ਮੈਂ ਪੰਜਾਬ ਦਾ ਪੁੱਤ ਹਾਂ ਮੈਂ ਵੀ ਕਿਸਾਨ ਹਾਂ ਤੇ ਜੇਕਰ ਸੱਚਮੁੱਚ ਕਿਸਾਨ ਤੇ ਪੰਜਾਬ ਦੇ ਪੁੱਤਾਂ ਲਈ ਗੱਲ ਹੈ ਅੱਜ ਕਿਸਾਨਾਂ ਨਾਲ ਹੋ ਰਹੀ ਇਸ ਬੇਇਨਸਾਫੀ ਤੇ ਧੱਕੇਸ਼ਾਹੀ ਦੇ ਖਿਲਾਫ ਆਪਦੇ ਸਟੇਟ ਦੇ ਕਿਸਾਨਾਂ ਨਾਲ ਖੜਨਾ ਚਾਹੀਦਾ ਹੈ ਮੁੱਖ ਮੰਤਰੀ ਨੂੰ ਨਾ ਕਿ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਹਲਾਸ਼ੇਰੀ ਦੇਖ ਕੇ ਉਹਨਾਂ ਨੂੰ ਹੁਕਮ ਦੇ ਕੇ ਔਰ ਕਿਸਾਨਾਂ ਨੂੰ ਉੱਥੋਂ ਖਾ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿਸਾਨਾਂ ਦੀ ਮਦਦ ਕਰਨਾ ਉਲਟਾ ਫਰਜ਼ ਬੰਦਾ ਸਰਕਾਰ ਦਾ ਸੋ ਅਸੀਂ ਮੰਗ ਕਰਦੇ ਹਾਂ ਇਸਕਿਮ ਨੌਨ ਪੋਲਿਟਿਕਲ ਵੱਲੋਂ ਔਰ ਬੀਕੇਯੂ ਇੱਕ ਤੱਕ ਸਿੱਧੂ ਪਰਵਰ ਨੂੰ ਕਿ ਸਰਕਾਰ ਤੁਰੰਤ ਇਸ ਜ਼ਮੀਨ ਨੂੰ ਐਕਵਾਇਰ ਕਰਨ ਤੋਂ ਪਿੱਛੇ ਹਟੇ ਕਿਸਾਨਾਂ ਨੂੰ ਬੰਦਾ ਮੁਆਵਜ਼ਾ ਦੇਵੇ ਔਰ ਕੇਵਲ ਇਹ ਉਹਨਾਂ ਕਿਸਾਨਾਂ ਦਾ ਹੀ ਨੁਕਸਾਨ ਨਹੀਂ ਜਿਨ੍ਹਾਂ ਦੀ ਜ਼ਮੀਨ ਜਾਣੀ ਹੈ ਇਹ ਨੁਕਸਾਨ ਤਾਂ ਉਹਨਾਂ ਕਿਸਾਨਾਂ ਦਾ ਵੀ ਹੈ ਜਿੱਥੇ ਘੱਟੋ ਘੱਟ 7-8 ਫੁੱਟ ਉੱਚੀ ਸੜਕ ਨੇ ਨੰਗਣਾ ਔਰ ਦੋਨੇ ਪਾਸੇ ਫਸਲਾਂ ਦਾ ਨੁਕਸਾਨ ਹੋਣਾ ਹੈ ਜ਼ਮੀਨਾਂ ਦਫਾੜ ਹੋਣੀਆਂ ਉਹ ਵੱਡੇ ਨੁਕਸਾਨ ਹੋ ਰਿਹਾ ਜਿਹੜੇ ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਵੇ ਸਰਕਾਰ ਔਰ ਇਸ ਬੇਇਨਸਾਫੀ ਤੋਂ ਪਿੱਛੇ ਹਟੇ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਤੁਰੰਤ ਕਾਰਵਾਈ ਕਰੇ ਜਿਨ੍ਹਾਂ ਨੇ ਅਸ਼ਲੀਲਤਾ ਪਰੇ ਸ਼ਬਦ ਬੋਲੇ ਨੇ ਸਾਡੇ ਉਹਨਾਂ ਕਿਸਾਨਾਂ ਨੂੰ ਮਾਵਾ ਪੈਣਾ ਦੀਆਂ ਗਾਲਾਂ ਕੱਢੀਆਂ ਨੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ